ਸਕੂਟਰ ਦੀ ਆਰਸੀ ਹੈ ਜੀ ਤੁਹਾਨੂੰ ਤੇ ਆਰਸੀ ਹੈ ਜੀ ਇਹ ਨਾਲ ਉਹ ਪਈਆ ਤੁਹਾਨੂੰ ਜਿਹਨਾਂ ਦਾ ਡਾਟਾ ਚਾਹਵਾ ਹੋਵੇ ਹਾਂ ਜੀ ਤੇ ਸੰਭਾਲ ਕੇ ਰੱਖੋ ਆਹਾਰੇ ਬੇਰ ਕੋਈ ਨਹੀਂ ਆ ਬੇਰ ਸਕੂਟਰ ਦਾ ਦਸ ਪਹਿਲਾਂ ਇਹ ਜਮਰ ਦੀ ਗੱਲ ਨਹੀਂ ਹੋ ਰਹੀ ਜਰੂਰ ਰੌਣਕ ਕਰ ਰਿਹਾ ਹੈ ਜਿਹੜਾ ਮੈਂ ਕਹਿੰਦਾ ਸੀ ਜਿਹੜਾ ਮੈਂ ਕਹਿੰਦਾ ਸੀ ਜਿਹੜਾ ਮੈਂ ਕਹਿੰਦਾ ਸੀ ਮੋਬਾਈਲ ਫੋਨ ਤੋਂ ਇਸ ਤਰ੍ਹਾਂ 99 ਹਾਂਜੀ ਕੀ ਇਹ ਬਸ ਤੁਸੀਂ ਬਾਅਦ ਵਿੱਚ ਉਹ ਨਹੀਂ ਕਿੰਨੇ ਵੀ ਬੀ ਬੀ ਨੇ ਪਾਉਂਦੇ ਨੇ ਪਾਣੀਆ ਪਹਿਲਾਂ ਬੰਗਰੇ ਤੋਂ ਕਿੱਥੇ ਹੀ ਸੁਟਕ ਰਹੀਆਂ ਮੱਦੇ ਲੁੱਫੀ ਹੈ ਦੇ ਬੰਦੇ ਮੰਗਾ ਆ ਤੁਸੀਂ ਬੰਦੀ ਨਾਲ ਜਿਹੜੇ ਵੀ ਤੋਂ ਬੰਦੇ ਰੋ ਪਾਉਂਦੇ ਹਾਂ ਉਦੋਂ ਹੀ ਕਰਦੇ ਜੁਨੇ ਦੋ ਨੰਬਰ ਜਾਰੀ ਹੁੰਦਾ ਨੰਬਰ ਜਦੋਂ ਅਪਲਾਈ ਕਰਦਾ ਹੈਗਾ ਉਹ ਉਹਦੋਂ ਫਾਈਲ ਅਪਲਾਈ ਕਰਦਾ ਹੈ ਠੀਕ ਹੈ ਜਿਸ ਦੇ ਹਿਸਾਬ ਤੇ ਆਪਾਂ ਆਪ ਵੀ ਜਾਰੀ ਕਰਦੇ ਆਂ ਜੀ ਇਹ ਤਾਂ ਲਾਤੋ ਇਹ ਦੇਖੋ ਇਹ ਚੀਜ਼ ਲੈ ਇੱਕੋ ਚਲੇ ਗਏ ਮੈਂ ਕੀ ਦੀਆਂ ਸੁਪਨੇ ਨਹੀਂ ਆ ਖਾਣਾ ਵੀ ਦੇਖ ਲੀਆ ਇਹ ਤਾਂ ਪ੍ਰੋਵਿੰਸਰ ਨਹੀਂ ਮੈਲੀਏ ਇਹਦੇ ਨਾਲ ਦੀ ਆਪ ਵੀ ਵੱਡੀ ਬਹੁਤ ਗੱਲ ਚੱਲ ਰਹੀ ਚੱਲ ਬਈ देख जी वो काटना पड़ेगा उधर काट ना नहीं मैं बोलियो से वो या नौअच्छा सुतिया भी है ना उसका आंख भी लग रही है मेरी फोन नहीं है सारी वाली वाली है मतलब जिनियां सारी 92 वाली है पता नहीं तुमने गिनिए जो अपने कुछ काम है डर का ਬੰਦੂ ਨਾ ਬੰਦੂ ਨਹੀਂ ਮੰਗਦਾ ਮੈਨੂੰ ਨਹੀਂ ਪਤਾ ਹੈ ਭਰਾ ਨਹੀਂ ਕਰਦਾ ਮੈਂ ਵੀ ਉਸ ਬੰਦੂ ਬਣਨਾ ਜਿਹੜਾ ਬੰਦਾ ਕਾਫੀ ਖੁਸ਼ ਜੀ ਨੇ ਬਹੁਤ ਵੀਕ ਕਦੀ ਮਾਤ ਹੋ ਜਾਂ ਸੀ ਕੀ ਨਾਮ ਰੋਹਨ ਸਾਕੀ ਕੁਮਾਰ ਕੀ ਡੈਸਿਗਨੇਸ਼ਨ ਤੁਹਾਡੀ ਉੱਤੇ ਡਾਟਾ ਐਂਟਰੀ ਆਪਰੇਟਰ ਜੀ ਇਹ ਅੱਜ ਵੀ ਰਾਹੀਂ ਤੁਸੀਂ ਇਹ ਵੀ ਜਿਹੜਾ ਮਾਰੀ ਸੀ ਇੱਕ ਦੇ ਦואר ਸੀ ਇਹ ਫਾਈਲਾਂ ਪੁਰਾਣਾ ਰਿਕਾਰਡ ਹੈ ਸਰਕਾਰੀ ਉੱਧਰ ਰਿਹਾ ਸੀ ਜੀ ਸਾਡੀ ਨਾਲ ਗੱਲਬਾਤ ਕੇ ਵਿਧਾਇਕ ਕੀ ਕਰਨਾ ਚਾਹੁੰਦੇ ਸਭ ਦੇਖ ਦਿਆਂ ਇਹਦੇ ਵਿੱਚ ਕੀ ਗਣਗਲੀ ਹੋਈ ਆ ਆਪਾਂ ਦੇਖਦੇ ਆਂ ਵੀ ਇਹ ਰਿਕਾਰਡ ਉਧਰ ਕਿੱਦਾਂ ਰਹਿ ਗਿਆ ਹਨਾ ਵੈਸੇ ਦਾ ਰਿਕਾਰਡ ਸਾਡੇ ਕੋਲ ਸੰਭਿਆ ਪਿਆ ਹੈ ਜਿਹੜਾ ਪੀ ਆਰ ਸੀ ਦਾ ਰਿਕਾਰਡ ਆ ਜਾਂ ਲਾਇਸੈਂਸ ਆ ਜਿਵੇਂ ਇਹ ਰੂਮ ਚ ਪਿਆ ਜਾਂ ਨੰਬਰ ਕਮਰੇ ਚ ਪਿਆ ਉਹ ਦੇਖਦੇ ਹਾਂ ਹੁਣ ਕਿੱਥੇ ਗਣਗਲੀ ਹੋਈ ਆ ਜਾਂ ਕਿੱਦਾਂ ਫਾਈਲਾਂ ਉਧਰ ਪਈਆਂ ਰਹਿ ਗਈਆਂ ਪੁਰਾ ਉਸੇ ਵਾਰੀ ਜਾਂਚ ਕਰਾਂਗੇ ਜੀ ਆਪਾਂ ਮਿਸਯੂਜ਼ ਹੀ ਹੋ ਸਕਦਾ ਮਿਸਯੂਜ਼ ਹੈ ਸਰ ਇਹ ਨਾ ਤਾਂ ਹੁਣ ਰਿਕਾਰਡ ਚੜਿਆ ਹੋਇਆ ਇਹਨਾਂ ਦਾ ਮਿਸਯੂਜ਼ ਨਹੀਂ ਹੋ ਸਕਦਾ ਵੈਸੇ ਸਰਕਾਰੀ ਕਾਗਜ਼ ਹਾਂਜੀ ਪਰ ਹਾਂ ਸਰਕਾਰੀ ਰਿਕਾਰਡ ਦਾ ਸਰਕਾਰੀ ਆ ਪਰ ਇਹਨੂੰ ਸੰਭਿਆ ਜਾਣਾ ਚਾਹੀਦਾ ਜੀ ਜੀ ਅੱਜ ਦੇ ਦਿਨ ਹੀ ਰੇਡ ਮਾਰੀ ਸੀ ਥੈਂਕੜੇ ਜੋ ਕਾਗਜ਼ੀ ਜੋ ਫਾਈਲਾਂ ਸੀ ਜੀਆਂ ਅਸੀਂ ਵੀ ਰੋਲ ਰਹੀਆਂ ਸੀ ਜੀਆਂ ਹਾਂਜੀ ਸ਼ਿਕਾਇਤ ਮਿਲੀ ਸੀਗੀ ਦੀ ਜਿਹੜਾ ਸਰਕਾਰੀ ਰਿਕਾਰਡ ਆ ਜਦੋਂ ਆਪਾਂ ਆਰਸੀ ਵਗੈਰਾ ਅਪਲਾਈ ਕਰਦੇ ਆ ਉਹਦਾ ਰਿਕਾਰਡ ਜੀ ਜਮਾ ਹੁੰਦਾ ਵੱਡੀ ਗੰਟੀ ਦੇ ਫੈਲਾ ਥੁਲੇ ਸਮਾਨ ਦੇ ਥੱਲੇ ਪਈਆਂ ਸੀ ਉਹ ਜਦੋਂ ਪਤਾ ਲੱਗਿਆ ਤਾਂ ਫਿਰ ਐਮਐਲਏ ਸਾਹਿਬ ਦੇ ਨਾਲ ਇੱਥੇ ਆ ਕੇ ਮਤਲਬ ਕਹਿ ਸਕਦੇ ਹਾਂ ਕਿ ਚੈੱਕ ਕਰਨ ਦੇ ਲਈ ਆਏ ਤਾਂ ਬਾਕੀ ਵੱਡੀ ਗੰਟੀ ਦੇ ਵਿੱਚ ਬਾਹਰ ਪਈਆਂ ਸੀਗੀਆਂ ਤੇ ਬਹੁਤ ਵੱਡੀਆਂ ਗਲਤੀ ਆ ਪ੍ਰਸ਼ਾਸਨ ਦੀ ਤਾਂ ਸਰਕਾਰੀ ਕਾਗਜ਼ਿਸ ਕਿਸ ਤਰੀਕੇ ਨਾਲ ਰਿਕਾਰਡ ਜਰੂੜ ਰਿਹਾ ਕਿ ਕਿੱਡੀ ਵੱਡਣ ਗਲਤੀ ਜਿਹਦੇ ਕੋਈ ਕਾਰਵਾਈ ਹੋਵੇਗੀ ਜਰੂਰ ਬਿਲਕੁਲ ਕਾਰਵਾਈ ਜਰੂਰ ਹੋਊਗੀ ਤੇ ਉਹੀ ਹਦਾਇਤ ਐਮਐਲਏ ਸਾਹਿਬ ਨੇ ਕੀਤੀ ਆ ਮਿਲ ਕੇ ਐਸਡੀਐਮ ਦਫ਼ਤਰ ਦੇ ਵਿੱਚ ਦੀ ਜਿਹੜੀ ਵੀ ਅਣਗਹਿਲੀ ਆ ਕਿ ਤੋ ਕਦੇ ਹੋਣੀ ਨਹੀਂ ਚਾਹੀਦੀ ਕਿਉਂਕਿ ਇਹ ਅਧ ਰਿਕਾਰਡ ਇਹਨਾਂ ਨੇ ਸਿੱਟਤਾ ਕਹਿੰਦੇ ਕਿਸੇ ਨੂੰ ਚਾਹੀਦਾ ਤਾਂ ਉਹ ਰਿਕਾਰਡ ਅਵੇਲੇਬਲ ਨਹੀਂ ਹੁੰਦਾ ਉਹ ਚ ਖੱਜਲ ਖਵਾਰੀ ਹੁੰਦੀ ਆ ਲੋਕਾਂ ਦੀ ਤੇ ਜਿਹੜੀ ਇਹ ਸਰਕਾਰ ਆ ਉਹ ਲੋਕਾਂ ਦੀ ਖੱਜਲ ਖਵਾਰੀ ਖਤਮ ਕਰਨ ਦੇ ਲਈ ਆ ਤੇ ਚਾਹੇ ਛੋਟੀ ਤੋਂ ਛੋਟੀ ਅਣਗਹਿਲੀ ਹੋਵੇ ਛੋਟੀ ਤੋਂ ਛੋਟੀ ਗਲਤੀ ਹੋਵੇ ਉਹਨੂੰ ਦੇਖਿਆ ਜਾਵੇ ਬਚਿਆ ਜਾਵੇ ਤੇ ਉਹਨੂੰ ਠੀਕ ਕੀਤਾ ਜਾਵੇ ਜੇ ਕੋਈ ਇਹ ਅਣਗਹਿਲੀ ਕਰਦਾ ਮੁਲਾਜ਼ਮ ਤਾਂ ਉਹਦੇ ਖਰ ਬਣਦੀ ਕਰਦੇ ਸਰਕਾਰੀ ਰਿਕਾਰਡ ਦਾ ਮਿਸਯੂਜ਼ ਵੀ ਹੋ ਸਕਦਾ ਬਿਲਕੁਲ ਹੋ ਸਕਦਾ ਜੀ ਵੀ ਕਹਿੰਦਾ ਇੱਕ ਬਹੁਤ ਵੱਡੀ ਅਣਗਹਿਲੀ ਆ ਜੋ ਵੀ ਇਹਦਾ ਜ਼ਿੰਮੇਵਾਰ ਹੋ ਉਹਦੇ ਤੇ ਜ਼ਰੂਰ ਕਾਰਵਾਈ ਕੀਤੀ ਜਾਵੇ। ਕਿਰਾਏ ਦੀ ਅੱਜ ਦੇ ਸੈਕੜੇ ਆਰਪੀ ਜੋ ਕਿ ਸਰਕਾਰੀ ਜੋ ਕਾਬਜ਼ ਹੁੰਦੇ ਨੇ ਤੇ ਰੋਲਰ ਹੈਗੇ ਪੁਰਾਣੇ ਕੋਟ ਦੇ। ਤੁਸੀਂ ਤੇ ਰੇਡ ਮਾਰੀਏ ਭੀਖਣਾ। ਜੇ ਕੋਈ ਜਾਂਚ ਦਾ ਵਿਸ਼ਾ ਮੈਂ ਆਇਆ ਸੀ ਕਚੈਰੀਆਂ ਤੇ ਮੈਂ ਦੇਖਿਆ ਉੱਤੇ ਜਿਹੜੀ ਪੀਆਰਸੀਆਂ ਹੈ 1994 ਦੀ ਪਰ ਕਹਿਣ ਨੂੰ ਉਹ ਹੈ ਸਰਕਾਰੀ ਡਾਕੂਮੈਂਟ ਨੇ ਉਹ ਜਮ੍ਹਾਂ ਹੋਏ ਨੇ ਹੈਨਾ ਉਹ ਕਿਉਂ ਗਏ ਕੀ ਇਹ ਉਹ ਬਾਅਦ ਦੱਸਣਗੇ ਵੀ ਕਿਸੇ ਮੇ ਚਲੇ ਗਏ ਬਾਹਰ ਰਕਾਰਡ ਬਾਰ ਖੋ ਗਿਆ ਕਿਵੇਂ ਹੈ ਹੈਨਾ ਇਹ ਮਤਲਬ ਜਾਂਚ ਕਰਨੀ ਬਣਦੀ ਹੈ। ਤੋਰ ਹੈ ਗਲਤਾਂ ਨਹੀਂ ਸਰਕਾਰੀ ਕਾਰਡ ਕੋਲੋਂ ਬਾਹਰ ਜਾਣਾ ਚਾਹੀਦਾ ਉਹਦੇ ਪਾਸੇ ਆ ਤੇ ਦੂਜਾ ਕਹਿਣਾ ਆਇਆ ਸੀਗਾ ਜਿਹੜੇ ਸ਼ਿਕਾਇਤਾਂ ਮਰੀਆਂ ਸੀਗੀਆਂ ਵੀ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਲਾਇਸੈਂਸ ਵਾਲੀ ਕਹਾਣੀ ਆ ਵੀ ਸਾਨੂੰ ਮਿਲ ਨਹੀਂ ਰਹੀ ਇਹਨੂੰ ਦੱਸਿਆ ਵੀ ਸਦਰ ਜੋ ਭਰਾਵੋ ਨਾਲ ਦੀ ਨਾਲ ਸਫਸਤ ਚਾਰੀਕਰ ਨੂੰ 15 ਦੇ ਤੋਂ ਬਾਅਦ ਟਾਈਮ ਨਹੀਂ ਪਾਉਣਾ ਹੈਗਾ ਤੇ ਕੁਝ ਕੁ ਪਤਾ ਚੱਲਿਆ ਵੀ ਵੀ ਕੁਝ ਕੁ ਗਲਤ ਹੋਣ ਲੱਗਿਆ ਆ ਉਹਦੇ ਪਾਸੇ ਭਰਾਵਾ ਮੰਗ ਸਮਝਾਤਾ ਵੀ ਗਲਤ ਜੇ ਹੁੰਦਾ ਉਹਨੂੰ ਚੰਦ ਕਰ ਦੋ ਠੀਕ ਆ ਇਹ ਕਹਿਣਾ ਆਇਆ ਸੀਗਾ ਕੀ ਗੱਲ ਵਾ ਕੀਤੀ ਸੀ ਅੰਦਰ ਜਾ ਕੇ ਜਦੋਂ ਪੁੱਛ ਪੁੱਛ ਕੇ ਕੀਤੀ ਤਾਂ ਕੀ ਕਹਿਣਾ ਕਰਾਂ ਉਹਨੋਂ ਪਤਨ ਦੀ ਕੋਈ ਜਵਾਬ ਨਹੀਂ ਸੀ ਉਹਨਾਂ ਕੋਲ ਜੋ ਤੁਸਲੀ ਬਖਸ਼ ਹੋ ਸਕੇ ਬਸ ਉਹਨਾਂ ਤਾਂ ਇਹੀ ਸੀ ਵੀ ਹਾਂ ਦੀ ਬਾਹਰ ਦੀ ਚੀਜ਼ਾਂ ਇਹ ਮੰਦਰੇ ਵੀ ਬਾਹਰ ਨਹੀਂ ਜਾਣੀ ਚਾਹੀਦੀਆਂ ਸੀਗੀਆਂ ਬਾਹਰ ਪੈਣ ਨਹੀਂ ਦੀ ਹੋਣੀ ਚਾਹੀਦੀਆਂ ਪਰ ਗਈਆਂ ਕਿਉਂ ਕਾਰਨ ਕੀ ਆ ਉਹਦਾ ਕੋਈ ਤੁਸਲੀ ਬਖਸ਼ ਜਵਾਬ ਨਹੀਂ ਸੀ ਗੱਲ ਨਾ ਸੰਭਣਾ ਕੀ ਗਲਤ ਹੈ ਇਹ ਗਲਤ ਆ ਜੀ ਮੇਰੇ ਕੋਲ ਸਾਡਾ ਜਦੋਂ ਡਾਕੂ ਬੰਦੇ ਪੈਣੇ ਸਾਡੇ ਕੋਲ ਸਾਡਾ ਸਾਮ ਸੰਭਾਲ ਬਣਦੀ ਆ ਦੋ ਚੀਜ਼ਾਂ ਨੇ ਜੇ ਸਾਮ ਸੰਭਾਲ ਬਣਦੀ ਜੇ ਮੰਨ ਲਓ ਵੀ ਉਹ ਦੋ ਬਾਦ ਖਤਮ ਹੋ ਗਏ ਜਾਂ ਨਸ਼ ਕਰਨਾ ਪੜਦਾ ਸਤਿ ਸ਼੍ਰੀ ਅਕਾਲ ਬੁਸ਼ਰੀਆਂ ਆਪਣੇ ਗੇਡਣੀਆਂ ਜਾਂ ਹਨਾ ਲੋਕਾਂ ਦੇ ਡਾਕੂਮੈਂਟ ਦੇ ਨਿੱਜੀ ਨਾਲ ਬਹੁਤ ਕੁਝ ਲੱਗਿਆ ਉਹਨਾਂ ਦਾ ਨਾਲ ਜਦੋਂ ਬਣਾਉਂਦੇ ਨੇ ਯਾਰ ਸੀ ਤੇ ਨਹੀਂ ਇਸਾ ਇਸਾ ਹੋਣੀ ਚਾਹੀਦੀ ਇਹ ਕਾਰਵਾਈ ਹੋਣੀ ਇਹਨੂੰ ਕਹਿੰਦੇ ਜੀ ਜੋ ਕਿਸੇ ਡਾਕਟਰ ਦਾ ਰੋਂਗ ਹੈ ਇਹ ਗੱਲ ਹੈਗੀ ਆ ਇਹ ਪਤਾ ਕਰੀਏ ਪਹਿਲਾਂ ਹਨਾ ਉਸ ਤੋਂ ਬਾਅਦ ਦੇ ਦੇ ਵੀ ਬਣਵਾ